ਵਲਟੋਹਾ ਸਾਹਿਬ, ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਰਾਤ ਦੀ, ਜਿਸ 'ਚ ਦੱਸਿਆ ਜਾ ਰਿਹਾ ਕਿ ਵਿਰਸਾ ਸਿੰਘ ਵਲਟੋਹਾ ਦਾ Accident ਹੋ ਗਿਆ, ਕੀ ਸਪਸ਼ਟੀਕਰਨ ਦਿਓਗੇ ਤੁਸੀਂ?
ਹੁਣ ਇਹਦੇ ਬਾਰੇ ਕੀ ਕਵਾਂਗੇ? ਮੈਂ ਤਾਂ ਗੁਰੂ ਦੇ ਚਰਨਾਂ 'ਚ ਖੜੋਤਾ ਆ। ਹੁਣ ਯਾਰ, ਜਿਹੜਾ ਵੀ ਕੋਈ ਇਲੈਕਸ਼ਨ ਲੜਨਾ ਚਾਹੁੰਦਾ ਆ, ਲੜੇ, ਜੰਮ ਜੰਮ ਕੇ ਲੜੇ, ਕਿਸੇ ਨੂੰ ਵੀ ਇਤਰਾਜ਼ ਕੋਈ ਨਹੀਂ। ਹਾਂਜੀ, ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਖੜੋਤੇ ਨੇ, ਇੱਕ ਅੱਧਾ ਕੋਈ ਰਹਿ ਗਿਆ, ਉਹ ਵੀ ਆ ਜਾਊਗਾ। ਭਾਈ ਅੰਮ੍ਰਿਤਪਾਲ ਸਿੰਘ ਜੀ ਵੀ ਖੜੋਤੇ ਨੇ। ਪਰ ਇਹ ਕੁਛ ਜਿਹੜੇ ਸ਼ਰਾਰਤੀ ਪਾਰਟੀਆਂ ਨੇ, ਉਹਨਾਂ ਦੇ ਜਿਹੜੇ ਮੀਡੀਆ ਟੀਮਾਂ ਨੇ, IT ਟੀਮਾਂ ਨੇ, ਉਹ ਜਦੋਂ ਦੀ ਮੇਰੀ ਟਿਕਟ ਅਨਾਉਂਸ ਹੋਈ, ਉਹਨਾਂ ਦੀ ਚੀਕਾਂ ਨਿਕਲੀਆਂ ਪਈਆਂ। ਚਲੋ, ਉਹਨਾਂ ਦੀ ਮਰਜ਼ੀ ਹੈ ਕਿ ਕਹਿੰਦੇ ਹੁੰਦੇ ਆ ਕਿ ਜਿਹਦੇ ਬਾਰੇ ਕੋਈ ਮਾੜੀ ਖਬਰ ਆਵੇ, ਉਹਦੀ ਉਮਰ ਵੱਧਦੀ ਹੈ।
ਵਲਟੋਹਾ ਸਾਹਿਬ, ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਰਾਤ ਦੀ, ਜਿਸ 'ਚ ਦੱਸਿਆ ਜਾ ਰਿਹਾ ਕਿ ਵਿਰਸਾ ਸਿੰਘ ਵਲਟੋਹਾ ਦਾ Accident ਹੋ ਗਿਆ, ਕੀ ਸਪਸ਼ਟੀਕਰਨ ਦਿਓਗੇ ਤੁਸੀਂ?
ਹੁਣ ਇਹਦੇ ਬਾਰੇ ਕੀ ਕਵਾਂਗੇ? ਮੈਂ ਤਾਂ ਗੁਰੂ ਦੇ ਚਰਨਾਂ 'ਚ ਖੜੋਤਾ ਆ। ਹੁਣ ਯਾਰ, ਜਿਹੜਾ ਵੀ ਕੋਈ ਇਲੈਕਸ਼ਨ ਲੜਨਾ ਚਾਹੁੰਦਾ ਆ, ਲੜੇ, ਜੰਮ ਜੰਮ ਕੇ ਲੜੇ, ਕਿਸੇ ਨੂੰ ਵੀ ਇਤਰਾਜ਼ ਕੋਈ ਨਹੀਂ। ਹਾਂਜੀ, ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਖੜੋਤੇ ਨੇ, ਇੱਕ ਅੱਧਾ ਕੋਈ ਰਹਿ ਗਿਆ, ਉਹ ਵੀ ਆ ਜਾਊਗਾ। ਭਾਈ ਅੰਮ੍ਰਿਤਪਾਲ ਸਿੰਘ ਜੀ ਵੀ ਖੜੋਤੇ ਨੇ। ਪਰ ਇਹ ਕੁਛ ਜਿਹੜੇ ਸ਼ਰਾਰਤੀ ਪਾਰਟੀਆਂ ਨੇ, ਉਹਨਾਂ ਦੇ ਜਿਹੜੇ ਮੀਡੀਆ ਟੀਮਾਂ ਨੇ, IT ਟੀਮਾਂ ਨੇ, ਉਹ ਜਦੋਂ ਦੀ ਮੇਰੀ ਟਿਕਟ ਅਨਾਉਂਸ ਹੋਈ, ਉਹਨਾਂ ਦੀ ਚੀਕਾਂ ਨਿਕਲੀਆਂ ਪਈਆਂ। ਚਲੋ, ਉਹਨਾਂ ਦੀ ਮਰਜ਼ੀ ਹੈ ਕਿ ਕਹਿੰਦੇ ਹੁੰਦੇ ਆ ਕਿ ਜਿਹਦੇ ਬਾਰੇ ਕੋਈ ਮਾੜੀ ਖਬਰ ਆਵੇ, ਉਹਦੀ ਉਮਰ ਵੱਧਦੀ ਹੈ।
ਵਲਟੋਹਾ ਸਾਹਿਬ, ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਰਾਤ ਦੀ, ਜਿਸ 'ਚ ਦੱਸਿਆ ਜਾ ਰਿਹਾ ਕਿ ਵਿਰਸਾ ਸਿੰਘ ਵਲਟੋਹਾ ਦਾ Accident ਹੋ ਗਿਆ, ਕੀ ਸਪਸ਼ਟੀਕਰਨ ਦਿਓਗੇ ਤੁਸੀਂ?
ਹੁਣ ਇਹਦੇ ਬਾਰੇ ਕੀ ਕਵਾਂਗੇ? ਮੈਂ ਤਾਂ ਗੁਰੂ ਦੇ ਚਰਨਾਂ 'ਚ ਖੜੋਤਾ ਆ। ਹੁਣ ਯਾਰ, ਜਿਹੜਾ ਵੀ ਕੋਈ ਇਲੈਕਸ਼ਨ ਲੜਨਾ ਚਾਹੁੰਦਾ ਆ, ਲੜੇ, ਜੰਮ ਜੰਮ ਕੇ ਲੜੇ, ਕਿਸੇ ਨੂੰ ਵੀ ਇਤਰਾਜ਼ ਕੋਈ ਨਹੀਂ। ਹਾਂਜੀ, ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਖੜੋਤੇ ਨੇ, ਇੱਕ ਅੱਧਾ ਕੋਈ ਰਹਿ ਗਿਆ, ਉਹ ਵੀ ਆ ਜਾਊਗਾ। ਭਾਈ ਅੰਮ੍ਰਿਤਪਾਲ ਸਿੰਘ ਜੀ ਵੀ ਖੜੋਤੇ ਨੇ। ਪਰ ਇਹ ਕੁਛ ਜਿਹੜੇ ਸ਼ਰਾਰਤੀ ਪਾਰਟੀਆਂ ਨੇ, ਉਹਨਾਂ ਦੇ ਜਿਹੜੇ ਮੀਡੀਆ ਟੀਮਾਂ ਨੇ, IT ਟੀਮਾਂ ਨੇ, ਉਹ ਜਦੋਂ ਦੀ ਮੇਰੀ ਟਿਕਟ ਅਨਾਉਂਸ ਹੋਈ, ਉਹਨਾਂ ਦੀ ਚੀਕਾਂ ਨਿਕਲੀਆਂ ਪਈਆਂ। ਚਲੋ, ਉਹਨਾਂ ਦੀ ਮਰਜ਼ੀ ਹੈ ਕਿ ਕਹਿੰਦੇ ਹੁੰਦੇ ਆ ਕਿ ਜਿਹਦੇ ਬਾਰੇ ਕੋਈ ਮਾੜੀ ਖਬਰ ਆਵੇ, ਉਹਦੀ ਉਮਰ ਵੱਧਦੀ ਹੈ।
ਵਲਟੋਹਾ ਸਾਹਿਬ, ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਰਾਤ ਦੀ, ਜਿਸ 'ਚ ਦੱਸਿਆ ਜਾ ਰਿਹਾ ਕਿ ਵਿਰਸਾ ਸਿੰਘ ਵਲਟੋਹਾ ਦਾ Accident ਹੋ ਗਿਆ, ਕੀ ਸਪਸ਼ਟੀਕਰਨ ਦਿਓਗੇ ਤੁਸੀਂ?
ਹੁਣ ਇਹਦੇ ਬਾਰੇ ਕੀ ਕਵਾਂਗੇ? ਮੈਂ ਤਾਂ ਗੁਰੂ ਦੇ ਚਰਨਾਂ 'ਚ ਖੜੋਤਾ ਆ। ਹੁਣ ਯਾਰ, ਜਿਹੜਾ ਵੀ ਕੋਈ ਇਲੈਕਸ਼ਨ ਲੜਨਾ ਚਾਹੁੰਦਾ ਆ, ਲੜੇ, ਜੰਮ ਜੰਮ ਕੇ ਲੜੇ, ਕਿਸੇ ਨੂੰ ਵੀ ਇਤਰਾਜ਼ ਕੋਈ ਨਹੀਂ। ਹਾਂਜੀ, ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਖੜੋਤੇ ਨੇ, ਇੱਕ ਅੱਧਾ ਕੋਈ ਰਹਿ ਗਿਆ, ਉਹ ਵੀ ਆ ਜਾਊਗਾ। ਭਾਈ ਅੰਮ੍ਰਿਤਪਾਲ ਸਿੰਘ ਜੀ ਵੀ ਖੜੋਤੇ ਨੇ। ਪਰ ਇਹ ਕੁਛ ਜਿਹੜੇ ਸ਼ਰਾਰਤੀ ਪਾਰਟੀਆਂ ਨੇ, ਉਹਨਾਂ ਦੇ ਜਿਹੜੇ ਮੀਡੀਆ ਟੀਮਾਂ ਨੇ, IT ਟੀਮਾਂ ਨੇ, ਉਹ ਜਦੋਂ ਦੀ ਮੇਰੀ ਟਿਕਟ ਅਨਾਉਂਸ ਹੋਈ, ਉਹਨਾਂ ਦੀ ਚੀਕਾਂ ਨਿਕਲੀਆਂ ਪਈਆਂ। ਚਲੋ ਉਹਨਾਂ ਦੀ ਮਰਜ਼ੀ ਹੈ ਕਿ ਕਹਿੰਦੇ ਹੁੰਦੇ ਕਿ ਜਿਹਦੇ ਬਾਰੇ ਕੋਈ ਮਾੜੀ ਖਬਰ ਆਵੇ, ਉਹਦੀ ਉਮਰ ਵੱਧਦੀ ਹੈ।